ਮੇਰਾ ਪੱਕਾ ਨਾਮ ਕਾਗਜ਼ਾਂ ਦੇ ਵਿੱਚ, ਵੈਸੇ ਮੈਨੂੰ ਦਾਰੇ ਦੇ ਨਾਂ ਨਾਲ ਜਾਣਿਆ ਜਾਂਦਾ। ਆਮ ਮੈਂ ਦਾਰਾ ਸੇਖਵਾਂ ਕਰਕੇ ਹੀ ਦੱਸਦਾ ਬਾਹਰ ਅੰਦਰ ਜਦੋਂ ਜਾਈਦਾ ਜੀ। ਤੱਕ ਗਿਆ ਖੇਲਣ ਵਾਸਤੇ, ਜੈਪੁਰ, ਜੋਧਪੁਰ, ਉਸ ਤੋਂ ਬਾਅਦ ਦਿੱਲੀ ਖੇਲਣ ਵਾਸਤੇ ਗਿਆ ਜੀ, ਬਠਿੰਡਾ, ਮਲੇਰਕੋਟਲਾ, ਅਜੀਤ ਕਲਾਸਿਕ ਪਿੱਛੇ ਜੋ ਵਿੱਕੀ ਸਿੰਘ ਜੀ ਨੇ ਕਰਵਾਇਆ ਸੀਗਾ, ਉਹਦੇ ਵਿੱਚ ਮੇਰੀ ਗੈਸਟ ਪੋਜਿੰਗ ਸੀਗੀ ਔਰ ਉੱਥੇ ਮੈਨੂੰ ਜਿਹੜੇ ਸੋਨੀ ਨੇ, ਨਿਤੀਸ਼ ਸੋਨੀ, ਉਹਨਾਂ ਨੇ 11,000 ਰੁਪਏ ਨਾਲ ਸਨਮਾਨਿਤ ਕੀਤਾ ਸੀਗਾ। ਉਸ ਤੋਂ ਬਾਅਦ ਹੁਸ਼ਿਆਰਪੁਰ ਗਏ ਖੇਲਣ ਵਾਸਤੇ, ਅੰਮ੍ਰਿਤਸਰ ਤਿੰਨ ਚਾਰ ਕੰਪੀਟੀਸ਼ਨ ਕੀਤੇ ਆ। ਮਤਲਬ ਕੋਈ ਜਗ੍ਹਾ ਇਹੋ ਜਿਹੀ ਹੈ ਨਹੀਂ, ਬਠਿੰਡੇ ਤੱਕ, ਮਤਲਬ ਕਾਫੀ ਜਗ੍ਹਾ ਕੰਪੀਟੀਸ਼ਨ ਕੀਤੇ ਨੇ। ਤੇ ਜੀ ਇੱਕ ਇਨਸਾਨ ਹੈ, ਜਦੋਂ ਚਾਹੇ, ਜਦੋਂ ਵੀ ਚਾਹੇ ਔਰ ਜਿਵੇਂ ਚਾਹੇ ਉਵੇਂ ਕਰ ਸਕਦਾ। ਮੈਂ ਸਮਝਦਾ ਕਿ ਮਤਲਬ ਇਨਸਾਨ ਹਰ ਇੱਕ ਕੰਮ ਨੂੰ ਬੜੀ ਆਸਾਨੀ ਨਾਲ ਕਰ ਸਕਦਾ, ਬਸ ਆਪਣੇ ਇੱਥੋਂ ਮਤਲਬ ਕਿ ਦਿਲ ਔਰ ਦਿਮਾਗ ਤੋਂ ਫਿੱਟ ਚਾਹੀਦਾ ਜੀ।
ਕਿੰਨੀ ਉਮਰ?
ਪੁਲਿਸ ਦੇ ਵਿੱਚ as a head constable job ਕਰਦਾ। ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਮੈਂ PSO ਹਾਂ ਔਰ ਪਿਛਲੇ 16-17 ਸਾਲ ਤੋਂ ਮੈਂ ਸੇਖਵਾਂ ਸਾਹਿਬ ਦੇ ਪਰਿਵਾਰ ਦੇ ਨਾਲ ਹੀ ਚੱਲਿਆ ਆਉਣ ਡਿਆ, ਵੱਡੇ ਸੇਖਵਾਂ ਸਾਹਿਬ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੇ ਨਾਲ। ਔਰ ਟਾਈਮ ਸਰ ਇਸ ਤਰ੍ਹਾਂ ਕਿ ਮਤਲਬ ਕੁਛ ਵੀ ਹਾਸਲ ਕਰਨ ਵਾਸਤੇ ਜਿਹੜਾ ਟਾਈਮ ਆ ਸਾਨੂੰ ਆਪ ਕੱਢਣਾ ਪੈਂਦਾ। ਜੇ ਮਤਲਬ ਮੈਂ ਚਾਹਾਂ ਕਿ ਮੈਂ ਆਪਣਾ ਪਰਿਵਾਰ ਪਾਲਦਾ, ਸਰਕਾਰੀ ਜੋਬ ਕਰਦਾ, ਕਿ ਮੈਨੂੰ ਸਰਕਾਰ ਟਾਈਮ ਦੇਗੀ ਆਪਣੀ ਫਿਜ਼ੀਕਲ ਵਾਸਤੇ, ਸੋ ਇਹ ਗਲਤ ਹੈ। ਮੈਨੂੰ ਆਪਣਾ ਟਾਈਮ ਆਪ ਕੱਢਣਾ ਪਏਗਾ। ਮੰਨ ਲਓ ਜੇ ਮੈਂ 8 ਵਜੇ ਡਿਊਟੀ ਜਾਣਾ ਤੇ ਮੈਂ 3 ਵਜੇ ਉੱਠ ਪਵਾਂ, 3 ਵਜੇ ਉੱਠ ਕੇ ਆਪਣਾ ਜੋ ਵੀ ਕੰਮ ਆਪਣੇ ਛੋਟੇ ਮੋਟੇ ਰੂਟੀਨ ਵਰਕ ਕਰਨ ਤੋਂ ਬਾਅਦ 1-1.5 ਘੰਟਾ ਆਪਣਾ ਜਿਮਿੰਗ ਕਰਕੇ ਆਪਣੀ ਦੁਬਾਰਾ ਨਹਾ ਧੋ ਕੇ ਡਿਊਟੀ ਚਲ ਜਾਵਾਂ। ਸੋ ਇਹ ਹੈ ਕਿ ਸਰ ਜੇ ਕੁਛ ਹਾਸਲ ਕਰਨਾ ਤੇ ਫਿਰ ਸਾਨੂੰ ਟਾਈਮ ਤਾਂ ਫਿਰ ਆਪ ਹੀ ਕੱਢਣਾ ਪਊਗਾ। ਸੋ ਮੈਂ ਸਮਝਦਾ ਕਿ ਐਡੀ ਵੱਡੀ ਗੱਲ ਨਹੀਂ ਹੈ ਬੰਦੇ ਵਾਸਤੇ, ਜੋ ਚਾਹੇ ਉਹ ਕਰ ਸਕਦਾ ਹੈ। 63 ਸਾਲ ਦੇ ਨੇ, ਉਹ ਨਾਰਮਲ ਜਿਮਿੰਗ ਉਹ ਵੀ ਕਰਦੇ ਨੇ। ਮੇਰੇ ਬਰਾਬਰ ਤਾਂ weight ਨਹੀਂ ਲਾਉਂਦੇ, ਮਤਲਬ ਜਿੱਦਾਂ ਮੈਂ ਲਾਉਣਾ, ਪਰ ਉਹ ਮਤਲਬ ਆਪਣੀ ਐਕਸਰਸਾਈਜ਼ ਵਗੈਰਾ ਕਰਦੇ ਨੇ, ਸਾਈਕਲਿੰਗ, ਟ੍ਰੈਡਮਿਲ ਵਗੈਰਾ। ਸੋ ਜਗਤਾਰ ਸਿੰਘ ਨੇ, ਇੱਕ ਦੋ ਹੋਰ ਆਉਂਦੇ ਸੀਗੇ ਪਰ ਹਟ ਹੁਟ ਗਏ, ਕਿਉਂਕਿ ਲੋਕੀ ਆਉਂਦੇ ਨੇ, ਮਹੀਨਾ ਖੰਡ ਲਾਉਂਦੇ ਆ, ਫਿਰ ਬੰਦ ਕਰ ਦਿੰਦੇ ਆ। ਨਵੇਂ ਸਾਲ ਦੇ ਵਿੱਚ ਲੋਕੀ ਫੀਸਾਂ ਭਰਦੇ ਨੇ ਸਾਲ ਦੀਆਂ, ਪਰ ਪਤਾ ਨਹੀਂ ਕਿਉਂ ਮੁੜ ਕੇ ਆਉਂਦੇ ਹੀ ਨਹੀਂ। ਤੇ ਜਿੱਥੇ ਫੁੱਲ ਆ ਉੱਥੇ ਖਾਰ ਵੀ ਆ, ਕੁਝ ਜੈਲਸ ਵੀ ਕਰਦੇ ਨੇ। ਹਾਂਜੀ, ਸੋ ਮੇਰੇ ਹਿਸਾਬ ਨਾਲ ਜੇ ਕਿਸੇ ਕੋਲੋਂ ਮਤਲਬ ਇੱਕ ਫੁੱਲ ਹੈ, ਉਹ ਫੁੱਲ ਖੁਸ਼ਬੂ ਸਾਰਿਆਂ ਨੂੰ ਦਿੰਦਾ, ਉਹ ਮਤਲਬ ਕਦੇ ਫੁੱਲ ਜਿਹੜਾ ਕਿਸੇ ਨਾਲ ਵਖਰੇਵਾਂ ਨਹੀਂ ਕਰਦਾ। ਸੋ ਅਗਰ ਮੈਨੂੰ ਕੋਈ ਪੁੱਛੂਗਾ ਤਾਂ ਮੈਂ ਜੋ ਮੈਨੂੰ ਪੁੱਛੂਗਾ, ਮੈਂ ਉਹਨੂੰ ਸਹੀ ਗਾਈਡੈਂਸ ਦਊਂਗਾ, ਜਿਸ ਤਰ੍ਹਾਂ ਪਹਿਲਾਂ ਮੈਂ ਦੱਸ ਚੁੱਕਿਆ ਕਿ ਕੀ ਖਾਣਾ, ਕੀ ਨਹੀਂ ਖਾਣਾ। ਵਾਸਤੇ ਬੜੀ ਵੱਡੀ ਗੱਲ ਹੈ ਕਿ ਮਤਲਬ ਜੋ ਨਹੀਂ ਸੋਚਿਆ ਉਹ ਹੋ ਗਿਆ। ਮਤਲਬ ਮੈਂ ਕਦੇ ਸੋਚਿਆ ਵੀ ਨਹੀਂ, ਮੈਂ ਤੇ ਮਤਲਬ ਕਿ ਇਹ ਵੀ ਨਹੀਂ ਸੋਚਿਆ ਕਿ ਮੈਂ ਮਿਸਟਰ ਇੰਡੀਆ ਬਣਨਾ, ਮਾਸਟਰ ਮਿਸਟਰ ਇੰਡੀਆ ਬਣਨਾ। ਸੋ ਦਸੰਬਰ ਦੇ ਵਿੱਚ ਮੈਂ ਮਾਸਟਰ ਮਿਸਟਰ ਏਸ਼ੀਆ ਇੰਡੀਆ ਬਣਿਆ ਤੇ ਆ ਹੁਣ 30 ਮਾਰਚ ਨੂੰ ਮੈਂ ਮਿਸਟਰ ਏਸ਼ੀਆ ਬਣ ਗਿਆ। ਸੋ ਕਦੇ ਕਦੇ ਜੋ ਨਹੀਂ ਸੋਚਿਆ ਹੁੰਦਾ, ਉਹ ਵੀ ਹੋ ਜਾਂਦਾ ਔਰ ਹੁੰਦਾ ਆਦਮੀ ਦੇ ਯਤਨਾਂ ਸਦਕਾ ਹੀ ਆ। ਮੈਂ ਸਮਝਦਾ ਕਿ ਇਹਦੇ ਵਿੱਚ ਜਿਹੜਾ ਜ਼ਿਆਦਾ ਰੋਲ ਆ ਸਰਦਾਰ ਹਰਮਿੰਦਰ ਸਿੰਘ ਜੀ ਦੁੱਲੋਵਾਲ ਤੇ ਮੇਰਾ ਪਰਿਵਾਰ, ਮੇਰੇ ਪਿੰਡ ਦੀ ਪੰਚਾਇਤ, ਉਸ ਤੋਂ ਬਾਅਦ ਸੇਖਵਾਂ ਪਰਿਵਾਰ ਦਾ ਵਿੱਚ ਕਾਫੀ ਰੋਲ ਹੈ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਪਰਿਵਾਰ ਦੇ ਕਹਿਣੇ ਮੁਤਾਬਕ, ਆਪਣੇ ਪਰਿਵਾਰ ਦੇ ਕਹਿਣੇ ਮੁਤਾਬਕ ਚੱਲੋ, ਮੋਟਰਸਾਈਕਲ ਤੇ ਗੇੜੇ ਨਾ ਮਾਰੋ। ਅਗਰ ਜਿਹੜੇ ਤੁਸੀਂ ਮੋਟਰਸਾਈਕਲ ਤੇ ਤੇਲ ਫੂਕ ਰਹੇ ਜੇ, ਉਹਦੀ ਤੁਸੀਂ ਖੁਰਾਕ ਲਿਆ ਕੇ, ਅਗਰ ਤੁਸੀਂ 1 ਲੀਟਰ ਤੇਲ ਫੂਕਦੇ ਹੋ 100 ਰੁਪਏ ਦਾ, ਤੇ 100 ਰੁਪਏ ਦੇ ਤੁਸੀਂ ਆਂਡੇ ਲਿਆਓ, ਤੁਹਾਡੇ 4 ਦਿਨ ਲੰਘ ਜਾਣੇ ਨੇ। ਠੀਕ ਹੈ ਜੀ। ਸੋ ਆਪਣੇ ਮਾਂ ਪਿਓ ਦੇ ਕਹੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੀ ਇੱਜ਼ਤ ਨੂੰ ਬਰਕਰਾਰ ਰੱਖਦੇ ਹੋਏ ਤੁਸੀਂ ਗਰਾਊਂਡ ਵਰਕ ਕਰੋ, ਮਿਹਨਤ ਕਰੋ ਔਰ ਗਲਤ ਕੰਮਾਂ ਵੱਲ ਨਾ ਜਾਓ। ਨਸ਼ੇ ਵਾਲੇ ਬੰਦੇ ਦੇ ਲਾਗੇ ਨਾ ਖਲੋਵੋ। ਅਗਰ ਕੋਈ ਨਸ਼ਾ ਕਰਦਾ ਤਾਂ ਉਹਨੂੰ ਸਗੋਂ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸੋ ਕਿ ਬਈ ਇਹ ਬੰਦਾ ਨਸ਼ਾ ਕਰਦਾ, ਇਹਨੂੰ ਕਿਸੇ ਤਰੀਕੇ ਨਾਲ, ਇਹਨਾਂ ਕੋਲ ਮਤਲਬ ਹੁੰਦੇ ਨੇ, ਕਾਫੀ ਸੋਰਸ ਹੁੰਦੇ ਨੇ ਜੋ ਕਿ ਮਤਲਬ ਸੁਪਨਾ ਔਰ ਮੇਰੇ ਪਿੰਡ ਦੇ ਸਰਪੰਚ ਜਿਹੜੇ ਬੈਠੇ ਨੇ, ਇਹਨਾਂ ਦਾ ਵੀ ਇੱਕ ਸੁਪਨਾ ਕਿ ਯੂਥ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਔਰ ਗੇਮਾਂ ਦੇ ਨਾਲ ਜੋੜਿਆ ਜਾਵੇ, ਨਸ਼ੇ ਤੋਂ ਦੂਰ ਰੱਖਿਆ ਜਾਵੇ ਜੀ।